ਹਾਂਜੀ, ਕੱਪੜੇ ਸੀਗੇ ਦੋ ਕੁ ਜਿਹੜੇ ਆਪਾਂ ਨੇ ਧੋਤੇ, ਨਵੀਂ ਵਰਦੀ ਧੋਤੀ ਤੇ ਕਾਲੇ ਛੋਲੇ ਬਣਾਏ ਅੱਜ ਮੈਂ। ਪਿਆਜ਼ ਲੈ ਕੇ ਆਉਣ ਵਾਲੇ ਹੈਗੇ, ਨਵੀਂ ਦੇ ਡੈਡੀ ਆਉਣਗੇ ਬਸ ਹੁਣ ਤੇ ਉਹ ਲੈ ਕੇ ਆਉਣਗੇ। ਤੇ ਇਹਨੂੰ ਆਪਾਂ ਨੂਣ ਮਿਰਚ ਤੇ ਤੇਲ ਪਾ ਕੇ ਉਬਲਣੇ ਧਰਤੇ, ਮਤਲਬ ਵੀ ਹੌਲੀ ਹੌਲੀ ਬਣੀ ਜਾਣਗੇ ਤੇ ਬਾਅਦ ਚ ਗੰਢੇ ਟਮਾਟਰ ਦਾ ਲਾ ਦਾਂਗੇ ਆਪਾਂ ਜੀਰਾ ਪਾ ਕੇ ਤੜਕਾ। ਤੇ ਹੁਣ ਮੈਂ ਜਾਊਂਗੀ ਦੁੱਧ ਲੈਣ, ਛੇ ਵੱਜ ਗਏ ਤੇ ਦਸ ਕੁ ਮਿੰਟਾਂ ਤੱਕ ਜਾਣੀ ਆ ਮੈਂ ਦੁੱਧ ਲੈਣ। ਗ੍ਰੇਸੀ ਨੂੰ ਮੈਂ ਗੇੜਾ ਕਢਾ ਕੇ ਲੈ ਕੇ ਆਈ ਹਾਂ। ਬਾਹਲੀ ਗਰਮੀ ਹੈਗੀ, ਬਾਹਲੀ ਹੁਮਸ ਜੀ ਹੋਈ ਪਈ ਆ। ਸਾਰੇ ਮੀਂਹ ਪੈ ਗਿਆ ਪਰ ਇੱਥੇ ਮਲੂਕੇ ਨਹੀਂ ਪਿਆ ਮੀਂਹ। ਤੇ ਏਸੀ ਦੋ ਕੁ ਮਿੰਟ ਹੋ ਗਏ ਹੁਣੀ ਬੰਦ ਕੀਤਾ ਸੀਗਾ ਤੇ ਕਮਰਾ ਜਮਾਂ ਹੀ ਨਹੀਂ ਠੰਡਾ ਲੱਗਦਾ ਹੈਗਾ। ਤੇ ਹੁਣ ਮੈਂ ਪਹਿਲਾਂ ਕੱਪੜਿਆਂ ਦੀ ਤਹਿ ਮਾਰਦੀ ਹਾਂ, ਫੇਰ ਹੀ ਜਾਊਂਗੀ ਹੁਣ ਮੈਂ ਦੁੱਧ ਲੈਣ। ਕੱਪੜੇ ਤਾਂ ਮੈਂ ਦੇਖੇ ਨਹੀਂ ਸੀ, ਕੱਲ੍ਹ ਧੋਤੇ ਸੀਗੇ ਤੇ ਤਹਿ ਨਹੀਂ ਮਾਰੀ ਇਹਨਾਂ ਦੀ। ਮੈਂ ਕਿਹਾ ਚਲੋ ਹੁਣ ਮਾਰ ਲੈਂਦੇ ਹੈਗੇ। ਸਾਡੇ ਟੀ ਵੀ ਦਾ ਰਿਚਾਰਜ ਵੀ ਖਤਮ ਹੋ ਗਿਆ ਤੇ ਵਾਈਫਾਈ ਦਾ ਵੀ ਤੇ ਫੋਨਾਂ ਦਾ ਵੀ ਹੋਇਆ ਪਿਆ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਆਹ ਵਾਲਾ ਮਸਾਂ ਭਾਲ ਕੇ ਲਈ ਆ, ਮੈਨੂੰ ਪਤਾ ਨਹੀਂ ਸੀਗਾ ਇਹ ਕਿੱਥੇ ਪਿਆ ਹੈਗਾ। ਇਹਦੇ ਨਾਲ ਆਪਾਂ ਕਰਾਂਗੇ ਅੱਜ PVC ਸਾਫ਼। ਤੇ ਮੈਂ ਕਿਹਾ ਚਲੋ ਹੁਣ ਮੈਂ ਹੁਣੀ ਬਸ ਮੈਂ ਆਈ ਆਂਗਣਵਾੜੀ 'ਚੋਂ, ਹੋ ਗਏ ਮੈਨੂੰ ਵੀਹ ਕੁ ਮਿੰਟ, ਤੇ ਮੈਂ ਕਿਹਾ ਚਲੋ ਜਿੰਨਾ ਕੁ ਮੇਰੇ ਤੋਂ ਹੋਊਗਾ ਮੈਂ ਝਾੜ ਝੂੜ ਦੂੰਗੀ ਅੱਜ ਤੇ ਸਾਫ਼ ਕਰਕੇ PVC ਤੇ ਕੱਪੜਾ ਮਾਰ ਦੂੰਗੀ। ਤੇ ਕਿਰਨ ਆ ਗਈ ਤਾਂ ਪੋਚਾ ਲਾ ਦੂਗੀ। ਦੋ ਤਿੰਨ ਦਿਨ ਹੋ ਗਏ ਉਹ ਆਈ ਨਹੀਂ, ਉਹਦੀ ਭੈਣ ਦੇ ਵੀ ਸੱਟ ਵੱਜ ਗਈ, ਪਤਾ ਨਹੀਂ ਇਹਨਾਂ ਤੇ ਤਾਂ ਕੀ ਕਰਾਓ ਹੈਗਾ। ਤੇ ਫਿਰ ਮੈਂ ਕਿਹਾ ਚਲੋ ਨਹੀਂ, ਫਿਰ ਮੈਂ ਹੌਲੀ ਹੌਲੀ ਆਪੇ ਲਾ ਲੂੰਗੀ। ਕੇਰਾਂ ਮੈਂ ਹੁਣ PVC ਸਾਫ਼ ਕਰੂੰਗੀ। ਤੇ ਸੁਬਾਹ ਵੀ ਮੇਰਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਗਾ, ਕਿਉਂਕਿ ਕੰਮ ਜ਼ਿਆਦਾ ਹੁੰਦਾ, ਭੱਜ ਭੱਜ ਕੇ ਕਰਕੇ ਜਾਣਾ ਪੈਂਦਾ ਗਾ ਜਿੰਨਾ ਕੁ ਵੀ ਹੁੰਦਾ। ਫਿਰ ਬਸ ਜ਼ਿਆਦਾਤਰ ਮੈਂ ਆ ਕੇ ਹੀ ਕਰਦੀ ਹੈਗੀ, ਹੌਲੀ ਹੌਲੀ ਕੰਮ ਆਪਦਾ ਕਰੀ ਜਾਂਦੀ ਹੈਗੀ। ਤੇ ਬਾਅਦ 'ਚ ਨਵੀਂ ਦਾ ਟਾਈਮ ਹੋ ਜਾਂਦਾ ਇੰਨੇ ਨੂੰ। ਤੇ ਹੁਣ ਮੈਂ ਕਰਦੀ ਹਾਂ PVC ਸਾਫ਼। ਅੱਜ ਜਿਹੜਾ ਮੇਰਾ ਟਰਾਈਪੋਡ ਜਿਹਾ ਟੁੱਟਿਆ ਸੀਗਾ, ਉਹਨੂੰ ਮੈਂ ਦੇਖਦੀ ਸੀਗੀ ਮਾੜਾ ਜਿਹਾ, ਮੈਂ ਕਿਹਾ ਵੀ ਜੇ ਤਾਂ ਸੈੱਟ ਆ ਗਿਆ ਉਹਦੇ ਵਿੱਚ ਫੋਨ ਤਾਂ ਮੈਂ ਵੀਡੀਓ ਬਣਾ ਲੂੰਗੀ, ਨਹੀਂ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ, ਮੈਂ ਤੁਹਾਨੂੰ ਦੱਸਿਆ ਵੀ ਮੈਂ PVC ਸਾਫ਼ ਕਰਦੀ ਹੈਗੀ। ਤੇ ਕੇਰਾਂ ਮੈਂ ਦੇਣੀ ਆ ਉਹਨੂੰ ਫੋਨ ਨੂੰ ਲਾ ਕੇ, ਜੇ ਲੱਗ ਗਿਆ ਤਾਂ। ਹਾਂਜੀ, ਇੱਕ ਕਮਰੇ ਦੀ ਸਫਾਈ ਹੋ ਗਈ ਇੱਧਰਲੇ ਦੀ, ਮਤਲਬ PVC ਝਾੜਤੀ ਆਪਾਂ ਨੇ ਚੰਗੀ ਤਰ੍ਹਾਂ।
ਆਹ ਦੇਖੋ ਕਿਵੇਂ ਐ ਮਿੱਟੀ ਦੇ ਆਹ ਲੈਂਦੇ ਆਹ ਲੂੰ ਜੇ ਇੰਨਾ ਕਰਦਾ ਸੀਗਾ। ਆਹ ਵਾਲੇ ਨਾਲ ਮੈਂ ਕਦੇ ਪੋਚਾ ਤਾਂ ਲਾਇਆ ਨਹੀਂ, ਬਸ ਇਹਦੇ ਨਾਲ ਮੈਂ PVC ਸਾਫ਼ ਕਰਦੀ ਹੁੰਦੀ ਹੈਗੀ ਤੇ ਇਹਦੇ ਨਾਲ ਵਧੀਆ ਸਾਫ਼ ਹੋ ਜਾਂਦੀ ਹੈ। ਤੇ ਇਹਨੂੰ ਆਪਾਂ ਨੇ ਝਾੜ ਲਿਆ, ਕੇਰਾ ਕਮਰਾ ਸਾਫ਼ ਕਰਤਾ ਆਪਾਂ ਨੇ ਸਾਰਾ। ਏਸੀ ਚਲਾ ਲਿਆ ਮੈਂ ਦੁਬਾਰੇ, ਪਹਿਲਾਂ ਮੈਂ ਬੰਦ ਕਰਤਾ ਸੀ, ਮੈਂ ਕਿਹਾ ਮਿੱਟੀ ਖਿੱਚੂਗਾ ਤੇ ਮੈਂ ਕਿਹਾ ਹਵਾ ਲੈ ਲੈ। ਹੁਣ ਮੈਂ ਇਹਨੂੰ ਝਾੜ ਕੇ ਚਾਦਰ ਚੂਦਰ ਨੂੰ ਵਿਛਾਉਣੀ ਹੈ। ਤੇ ਆਹ ਦੇਖੋ, ਇਹਦੇ 'ਚ ਨਾ ਇੱਥੇ ਫੋਨ ਟੰਗਿਆ ਜਾਂਦਾ ਹੁੰਦਾ ਗਾ ਇੱਥੇ। ਆਹ ਤਾਂ ਮੈਂ ਇਹਨੂੰ ਦੇਖਿਆ ਸੀਗਾ, ਮੈਂ ਕਿਹਾ ਮੈਂ ਲਾ ਕੇ ਡਬਲ ਟੇਪ ਨਾਲ ਵੀ ਕੀ ਆ ਵੀ ਫੋਨ ਇੱਥੇ ਖੜ੍ਹ ਜੇ, ਪਰ ਨਹੀਂ, ਫਿਰ ਮੈਨੂੰ ਫੋਨ ਇੱਥੇ ਲਾਉਣਾ ਪੈਂਦਾ ਗਾ ਤੇ ਫੋਨ ਦੋ ਵਾਰੀ ਡਿੱਗ ਪਿਆ ਹੁਣ ਵੀ। ਲਓ ਜੀ, ਇੱਕ ਕਮਰੇ ਦੀ ਹੋ ਗਈ ਆਪਣੀ ਸਾਫ਼ ਸਫਾਈ। ਹੁਣ ਮੈਂ ਏਸੀ ਬੰਦ ਕਰਕੇ ਮਾਰ ਦੂੰਗੀ ਝਾੜੂ ਤੇ ਆਪਣਾ ਵਧੀਆ ਹੋ ਗਿਆ, ਬਾਅਦ ਚ ਮੈਟ ਝਾੜ ਲਾਂਗੇ। ਇੱਕ ਇੱਕ ਕਮਰਾ ਕਰਕੇ ਮੈਂ ਸਫਾਈ ਕਰ ਲੂੰਗੀ ਬਸ। ਬਾਹਰ ਵੀ ਇਹੀ ਹੈਗਾ, PVC ਸਾਫ਼ ਕਰਨ ਵਾਲੀ ਹੈਗੀ। ਹਾਂਜੀ, ਬਰਾਂਡੇ ਤੇ ਕਮਰੇ ਦੀ ਸਾਫ਼ ਸਫਾਈ ਹੋ ਗਈ ਤੇ ਬਾਹਲੀ ਗਰਮੀ ਹੈਗੀ ਬਾਹਰ, ਪੱਖਾ ਵੀ ਬੰਦ ਕਰਨਾ ਪਿਆ ਮੈਨੂੰ। ਤੇ ਜਿਹੜੀ ਇਹਦੇ ਆਹ ਲੂੰ ਜੇ ਲੱਗ ਜਾਂਦੇ ਮਿੱਟੀ ਮਾੜੀ ਮਾੜੀ ਤੇ ਲੂੰ ਜੇ PVC ਤੇ, ਤੇ ਉਹ ਜਿਹੜਾ ਆਪਾਂ ਨੇ ਵਾਈਪਰ ਜਿਹਾ ਮਾਰਿਆ ਗਾ ਪੋਚਾ ਲਾਉਣ ਵਾਲਾ, ਉਹਦੇ ਨਾਲ ਹੀ ਲੱਗ ਜਾਂਦੀ ਹੈ ਮਿੱਟੀ। ਤੇ ਹੁਣ ਉਹਨੂੰ ਮੈਂ ਸ਼ਾਮ ਨੂੰ ਜਦੋਂ ਕੱਪੜੇ ਧੋਤੇ ਤਾਂ ਮੈਂ ਧੋ ਦੂੰਗੀ ਉਹਨੂੰ, ਤੇ ਬਾਕੀ ਸਾਰਾ ਮੈਂ ਕਰੂੰਗੀ ਬਾਅਦ 'ਚ, ਕਿਉਂਕਿ ਮੈਥੋਂ ਹੁਣ ਇੰਨਾ ਵੀ ਨਹੀਂ ਹੁੰਦਾ ਗਾ। ਮੈਨੂੰ ਚੜ੍ਹਨਾ ਉਤਰਨਾ ਔਖਾ ਹੋ ਜਾਂਦਾ ਟੇਬਲ 'ਤੇ, ਧੌਣ ਦੁਖਣ ਲੱਗ ਗਈ ਮੂੰਹ ਤਾਂ ਐਂ ਕਰ ਕਰਕੇ। ਤੇ ਚਲੋ ਜੀ, ਫਿਰ ਹੁਣ ਮੈਂ ਪਹਿਲਾਂ ਲਾ ਲੂੰਗੀ ਝਾੜੂ ਤੇ ਫਿਰ ਪੋਚਾ ਤਾਂ ਮੈਂ ਹਜੇ ਲਾਉਂਦੀ ਨਹੀਂ ਗੀ, ਮੇਰੀਆਂ ਤਾਂ ਬਾਹਾਂ ਦੁਖਣ ਲੱਗ ਗਈਆਂ, ਕੋਈ ਹਾਲਤ ਨਹੀਂ ਗੀ। ਤੇ ਇੱਥੇ ਨਾ ਆਵਾਜ਼ ਆ ਰਹੀ ਹੈ ਜਿਹੜੀ, ਤੇ ਇੱਥੇ ਨਾ ਭੰਡਿਆਰਾ ਆਪਣੇ ਗ- ਮੋੜ ਤੇ, ਤੇ ਇੰਨਾ ਪਸੀਨਾ ਆ ਗਿਆ ਸੀਗਾ ਤੇ ਮੈਂ ਬਾਅਦ ਚ ਟੀ-ਸ਼ਰਟ ਪਾਈ ਹਾਰ ਕੇ ਤੇ ਝਾੜੂ ਮਾਰਦੀ ਸੀਗੀ ਤੇ ਫੋਨ ਮੇਰਾ ਡਿੱਗ ਪੈਂਦਾ ਸੀ ਬਾਰ-ਬਾਰ, ਤਾਂ ਕਰਕੇ ਮੈਂ ਲਾਇਆ ਨਹੀਂ ਟਰਾਈਪੋਡ ਤੇ। ਰਸੋਈ ਵੀ ਸਾਫ਼ ਕਰਤੀ, ਬਸ ਮੇਰੇ ਤਿੰਨ ਕਮਰੇ ਤੇ ਡਰਾਇੰਗ ਰੂਮ ਰਹਿ ਗਿਆ ਸਾਫ਼ ਕਰਨ ਵਾਲਾ, ਦਿਖਾਉਣੀ ਹੈਗੀ। ਆਹ ਦੇਖੋ, ਇੰਨੇ ਲੂੰ ਜੇ ਲਏ ਹੈਗੇ, ਇੰਨਾ ਗੰਦਾ ਹੈਗਾ। ਸੁਬਾਹ ਮੈਂ ਝਾੜੂ ਮਾਰਨਾ ਛੱਡ ਗਈ ਸੀ, ਭਾਂਡੇ ਧੋ ਗਈ ਸੀਗੀ ਤੇ ਕੁੱਕਰ ਰਹਿ ਗਿਆ ਸੀ ਇਕੱਲਾ। ਤੇ ਸਾਰੀ PVC ਸਾਫ਼ ਕਰਤੀ, ਸਾਰੀ ਛੱਤ ਕਰਤੀ।
ਤੇ ਇੱਧਰੋਂ ਝਾੜੂ ਮੈਂ ਲਾਤਾ, ਕਮਰਿਆਂ 'ਚ ਵੀ ਲਾਤਾ। ਤੇ ਆਹ ਦੇਖੋ ਇੰਨਾ ਕੂੜਾ ਨਿਕਲੇਗਾ, ਸਾਰਾ ਕੂੜਾ ਮੈਂ ਇੱਥੇ ਇਕੱਠਾ ਕਰ ਲਿਆ। ਦਿਲ ਘਟ ਘਟ ਕੇ ਜਾਂਦਾ ਗਾ, ਇੰਨਾ ਬੁਰਾ ਹਾਲ ਆ। ਹੁਣ ਮੈਂ ਨਹਾਉਂਗੀ ਬਸ, ਝਾੜੂ ਮਾਰ ਕੇ ਛੱਡ ਦੂੰਗੀ। ਜੇ ਕਿਰਨ ਆ ਗਈ ਤਾਂ ਠੀਕ ਹੈ, ਤੇ ਨਹੀਂ ਫਿਰ ਪੋਚਾ ਫਿਰ ਮੈਂ ਤਿੰਨ ਕੁ ਵਜੇ ਲਾਉਂਗੀ। ਹਜੇ ਪੋਚਾ ਨਹੀਂ ਲਾਇਆ ਗਾ, ਕੱਪੜਾ ਮੇਰਾ ਮਾਰਨ ਵਾਲਾ ਗਾ, ਝਾੜੂ ਲੱਗ ਗਿਆ, ਬਾਹਲਾ ਕੂੜਾ ਸੀਗਾ। ਤੇ ਹੁਣ ਮੈਂ ਇੱਧਰੋਂ ਧੋਣ ਲੱਗਦੀ ਸੀ, ਪੈਪ ਤਾਂ ਹੀ ਧਰੀ ਹੈਗੀ। ਤੇ ਇੱਧਰੋਂ ਮੈਂ ਧੋ ਕੇ ਮੈਂ ਆਹ ਡਿੱਗੀ ਹੈਗੀ ਬਣੀ ਹੋਈ, ਇਹਦੇ ਵਿੱਚ ਪਾਣੀ ਵਗ ਜੂਗਾ। ਤੇ ਆਪਾਂ ਹੁਣ ਇੱਧਰੋਂ ਧੋਨੇ ਆ, ਨਾਲੇ ਸਾਫ਼ ਹੋ ਜੂਗਾ। PVC ਮੈਂ ਕਰੂੰਗੀ ਇੱਕ ਦੋ ਦਿਨਾਂ ਨੂੰ ਠਹਿਰ ਕੇ। ਤੇ ਅੱਜ ਤਾਂ ਮੇਰੀ ਕੋਈ ਹਾਲਤ ਨਹੀਂ ਗੀ। ਤੇ ਹੁਣ ਫਿਰ ਨਵੀਂ ਵੀ ਆਉਣ ਵਾਲੀ ਹੈਗੀ। ਤੇ ਹੁਣ ਆਪਾਂ ਜਿਹੜਾ ਦਸ ਪੰਦਰਾਂ ਮਿੰਟ ਰਹਿੰਦੇ ਉਹਦੇ ਆਉਣ ਦੇ, ਤੇ ਫਟਾਫਟ ਮੈਂ ਧੋ ਦਿੰਦੀ ਇਹ। ਗ੍ਰੇਸੀ ਮੌਜਾਂ ਨਾਲ ਸੁੱਤੀ ਪਈ ਹੈਗੀ, ਪਰਸੋਂ ਨਵਾਈ ਸੀਗੀ ਨਵੀਂ ਦੇ ਡੈਡੀ ਨੇ ਸੁਬਾਹ ਸੁਬਾਹ। ਤੇ ਕਮਰਾ ਆਪਣਾ ਐਨ ਵਧੀਆ ਹੌਲਾ ਹੌਲਾ ਹੋ ਗਿਆ, ਚਮਕੀ ਜਾਂਦਾ ਹੈਗਾ ਵਧੀਆ। ਇੱਥੇ ਬਸ ਇਕੱਲਾ ਇਸ ਕਮਰੇ 'ਚ ਤੇ ਰਸੋਈ 'ਚ ਪੋਚਾ ਲਾਇਆ ਆਪਾਂ ਨੇ, ਹੋਰ ਨਹੀਂ ਮੈਂ ਕਿਤੇ ਵੀ ਲਾਇਆ ਗਾ। ਤੇ ਉਹ ਬੂਟੇ ਜਿਹੇ ਵੀ ਸਾਫ਼ ਕਰਤੇ ਸੀਗੇ, ਕੱਪੜਾ ਮਾਰਨ ਵਾਲਾ ਰਹਿ ਗਿਆ। ਮੈਂ ਨਵੀਂ ਨੂੰ ਕਿਹਾ, ਮੈਂ ਕਿਹਾ ਚੱਲ ਤੂੰ ਮਾਰਦੀ, ਤੇ ਪਰਦੇ ਧੋਵਾਂਗੇ ਜਿੱਦੇ ਛੁੱਟੀ ਹੋਈ। ਤੇ ਇੱਧਰੋਂ ਆਪਾਂ ਨੇ ਸਾਰਾ ਸਮਾਨ ਚੱਕ ਕੇ ਸੈੱਟ ਕਰਤਾ। ਆਹ ਵਾਲਾ ਮੈਂ ਇੱਥੇ ਹੀ ਧਰ ਗਈ, ਇਹਦੇ ਨਾਲ PVC ਸਾਫ਼ ਕੀਤੀ ਸੀਗੀ। ਡਰਾਇੰਗ ਰੂਮ 'ਚ ਤਾਂ ਮੈਂ ਵੜੀ ਹੋਈ ਨਹੀਂ ਗੀ, ਉੱਥੇ ਇੰਨਾ ਗੰਦਾ ਵੀ ਹੈ ਨਹੀਂ ਸੀਗਾ। ਤੇ ਇੱਧਰ ਵਧੀਆ ਹੋ ਗਿਆ ਸਾਰਾ, ਠੀਕ ਹੈ। ਤੇ ਨਾਲੇ ਮੈਂ ਦੁੱਧ ਗਰਮ ਕਰ ਲਿਆ ਸੀ ਇੱਥੇ ਖੜੀ ਖੜੀ ਨੇ, ਨਾਲੇ ਮਾਂਜ ਤੇ ਚਾਹ ਵਾਲੇ ਭਾਂਡੇ, ਚਾਹ ਬਣਾਈ ਸੀਗੀ। ਤੇ ਸਿੰਕ ਵੀ ਸਾਫ਼ ਕਰਤੇ। ਤੇ ਆਹ ਰਹਿ ਗਏ ਆਪਣੇ ਦਰਾਜ ਉੱਪਰੋਂ ਸਾਫ਼ ਕਰਨ ਵਾਲੇ ਤੇ ਵਿੱਚੋਂ ਸਾਫ਼ ਕਰਾਂਗੇ, ਕਿਉਂਕਿ ਆਹ ਸਾਰੇ ਮੈਂ ਸਾਫ਼ ਕਰੂੰਗੀ ਕੱਪੜਾ ਉਹ ਕਰਕੇ, ਕਿਉਂਕਿ ਹੁਣ ਨਹੀਂ ਮੇਰੇ ਤੋਂ ਹੋਣਾ, ਹੁਣ ਤਾਂ ਮੈਂ ਤਾਂ ਥੱਕੀ ਪਈ ਹਾਂ। ਅੱਜ ਕੱਪੜੇ ਵੀ ਨਹੀਂ ਧੋਣੇ ਕਿਉਂਕਿ ਕੱਲ੍ਹ ਧੋ ਲਏ ਸੀਗੇ, ਕੱਲ੍ਹ ਧੋਤੇ ਸੀਗੇ ਸ਼ਾਮ ਨੂੰ, ਮੇਰੇ ਯਾਦ ਨਹੀਂ ਰਹੇ ਗੇ। ਤੇ ਹੁਣ ਮੈਂ ਬਾਥਰੂਮ ਸਾਫ਼ ਕਰਕੇ ਆਉਂਗੀ। ਹਾਂਜੀ, ਆਪਾਂ ਨੇ ਸਾਰੇ ਸਰਫ ਲਾਤੀ ਕੰਧਾਂ ਤੇ ਵੀ, ਟੂਟੀਆਂ ਤੇ ਵੀ ਚੰਗੀ ਤਰ੍ਹਾਂ। ਸੀਟ ਹਜੇ ਧੋਣ ਵਾਲੀ ਆ। ਉੱਧਰ ਮੈਂ ਆਪਣਾ ਹਾਰਪਿਕ ਪਾਇਆ ਗਾ ਤੇ ਇੱਧਰ ਆਪਾਂ ਨੇ ਲਾਇਆ ਗਾ ਸਰਫ। ਤੇ ਜਿਹੜਾ ਆਹ ਬੋਰਾ ਜਿਹਾ ਨੀ ਗਾ ਗੱਤੇ ਦਾ, ਤੇ ਆਹ ਮੈਂ ਹੱਥ ਤੇ ਚੜਾ ਕੇ ਫਿਰ ਇਹ ਥੱਲੇ ਸਾਰੇ ਮਾਰਿਆ ਕੰਧਾਂ ਕੁੰਧਾਂ ਤੇ। ਤੇ ਹੁਣ ਆਪਾਂ ਪੈਪ ਨਾਲ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ ਸਾਫ਼। ਤੇ ਫਿਰ ਦਿਖਾਉਂਦੀ ਤੁਹਾਨੂੰ ਕਿੰਨਾ ਵਧੀਆ ਬਾਥਰੂਮ ਬਣ ਜਾਂਦਾ। ਆਪਦੀ ਮਿਹਨਤ ਹੈ, ਮਿਹਨਤ ਨਾਲ ਹਨਾ ਆਪਾਂ ਸਾਰੇ ਕੰਮ ਕਰ ਸਕਦੇ ਹਾਂ। ਉੱਧਰ ਮੈਂ ਹਾਰਪਿਕ ਪਾਇਆ ਕਿਉਂਕਿ ਉੱਧਰ ਨਾ ਗੰਦਾ ਸੀਗਾ, ਉੱਧਰ ਮੈਂ ਹੱਥ ਵੀ ਨਹੀਂ ਲਾਇਆ ਗਾ, ਉੱਪਰ ਨਾ ਕਰੂੰਗੀ ਸਾਫ਼।
ਦੇਖੋ ਸਾਫ਼ ਹੋ ਗਿਆ। ਢੂਈ ਦੁਖਣ ਲੱਗ ਗਈ ਮੇਰੀ ਤਾਂ, ਮੈਂ ਮਸਾਂ ਹੀ ਅੱਜ ਬਾਹਲੇ ਕੰਮ ਕਰ ਲਏ ਤੇ ਆਪਣਾ ਮਸ਼ੀਨ ਵੀ ਸਾਫ਼ ਕਰਤੀ, ਇਹਦੇ ਤੇ ਸਰਫ ਲਾ ਕੇ ਉੱਪਰ ਤੇ ਕੱਪੜਾ ਮਾਰਤਾ ਤੇ ਟੱਬ ਵੀ ਧੋਤਾ ਆਪਾਂ ਨੇ। ਤੇ ਹੁਣ ਮੈਂ ਨਹਾਉਂਗੀ। ਟੂਟੀਆਂ ਚੰਗੀ ਤਰ੍ਹਾਂ ਸਾਫ਼ ਕੀਤੀਆਂ ਹੋਈਆਂ। ਦੇਖੋ ਉੱਧਰ ਕਿੰਨਾ ਖੂੰਜੇ 'ਚ ਗੰਦਾ ਸੀ, ਸਾਰਾ ਸਾਫ਼ ਹੋ ਗਿਆ ਇੱਧਰ ਵੀ ਤੇ ਵਾਸ਼ ਬੇਸਿਨ ਵੀ ਚੰਗੀ ਤਰ੍ਹਾਂ, ਤੇ ਇਹਦੀ ਸੈਲਫ ਹੈ ਜਿਹੜੀ ਫੱਟੀ ਜਿਹੀ, ਇਹ ਵੀ ਸਾਫ਼ ਕਰਤੀ ਆਪਾਂ ਨੇ। ਹੁਣ ਆਪਾਂ ਨਹਾਉਣੇ ਹੈਗੇ। ਬਾਥਰੂਮ 'ਚ ਨਹਾਉਣ ਦਾ ਵੀ ਜੀਅ ਨਹੀਂ ਕਰਦਾ, ਐਂ ਹੋਇਆ ਪਿਆ ਗੰਦਾ ਨਾ ਗੰਦਾ ਹੋ ਜੂਗਾ। ਤੇ ਚਲੋ ਨਹਾਉਂਗੀ ਹੁਣ ਮੈਂ ਪਹਿਲਾਂ। ਤੇ ਇੱਥੇ ਪਾਣੀ ਡੁੱਲ ਗਿਆ ਸੀਗਾ ਤੇ ਇਹਦੇ ਨਾਲ ਵਾਈਪਰ ਜੇ ਨਾਲ ਮੈਂ ਸਾਫ਼ ਕਰਤਾ ਤੇ ਇੱਧਰੋਂ ਵੀ ਕਿੰਨਾ ਵਧੀਆ ਸਾਫ਼ ਹੋ ਗਿਆ, ਚੰਗੀ ਤਰ੍ਹਾਂ ਧੋ ਕੇ ਹੌਲਾ ਹੌਲਾ ਹੋ ਗਿਆ। PVC ਰਹਿ ਗਈ ਸਾਫ਼ ਕਰਨ ਵਾਲੀ, ਇਹ ਵੀ ਕਰ ਦਾਂਗੇ ਇੱਕ ਦਿਨ। ਗਰੇਸੀ ਹੁਣ ਥੱਲੇ ਪੈ ਗਈ। ਹਾਂਜੀ, ਨਹਾ ਲਈ ਸੀ ਮੈਂ ਤੇ ਹੁਣ ਮੇਰਾ ਇੰਝ ਕਰੀ ਜਾਂਦਾ ਵੀ ਪੈ ਜਾ, ਕਿਉਂਕਿ ਅੱਜ ਮੈਂ ਸਾਰਾ ਦਿਨ ਟਿਕੀ ਨਹੀਂ, ਅੱਗੇ ਮੈਂ ਪੈ ਜਾਂਦੀ ਹੁੰਦੀ ਹਾਂ ਥੋੜ੍ਹਾ ਜਿਹਾ ਟਾਈਮ। ਤੇ ਵਾਲ ਵੀ ਸੁਕਾਉਣ ਦਾ ਜੀਅ ਨਹੀਂ ਕਰਿਆਗਾ ਕਿਉਂਕਿ ਗਰਮੀ ਆਉਂਦੀ ਹੈਗੀ ਤੇ ਆਹ ਇੰਨਾ ਫਟਿਆ ਪਿਆ ਗਾ ਸਾਰਾ ਕਮੀਜ਼, ਫਿਰ ਵੀ ਮੈਂ ਇਹੀ ਪਾ ਲੈਂਦੀ ਹੈਗੀ। ਤੇ ਜਿਹੜੀ ਟੀ ਸ਼ਰਟ ਸੀਗੀ ਉਹ ਮੈਂ ਧੋ ਕੇ ਵੀ ਸੁਕਾ ਤੀ ਤੇ ਮੈਂ ਕਿਹਾ ਚੱਲ ਫੇਰ ਪਾ ਲੂੰਗੀ ਜਦੋਂ ਸੁੱਕ ਗਈ ਉਹ ਸੁਬਾਹ ਕੱਲ੍ਹ ਨੂੰ, ਕਿਉਂਕਿ ਕੱਪੜੇ ਥੋੜ੍ਹੇ ਸੀ ਮੈਂ ਧੋਤੇ ਨਹੀਂ ਗੇ, ਇੱਕ ਤਾਂ ਕੰਮ ਜ਼ਿਆਦਾ ਸੀਗੇ। ਤੇ ਹੁਣ ਮੈਂ ਥੋੜ੍ਹੇ ਟਾਈਮ ਨੂੰ ਦਾਲ ਪਾਣੀ ਦਾ ਦੇਖੂੰਗੀ ਤੇ ਪਹਿਲਾਂ ਵੀਡੀਓ ਦੀ ਕਰੂੰਗੀ ਐਡੀਟਿੰਗ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਤੁਸੀਂ, ਵੀਡੀਓ ਤੁਸੀਂ ਦੇਖ ਲੈਂਦੇ ਹੈਗੇ। ਤੇ ਨਵੀਂ ਨੇ ਪਾਣੀ ਲਿਆ ਕੇ ਦਿੱਤਾ। ਹਾਂਜੀ, ਅੱਜ ਨਾ ਕਾਂਤਾ ਦੀਦੀ ਦੇ ਲੱਗ ਗਈ ਸੀਗੀ ਸੱਟ ਤੇ ਮੈਨੂੰ ਵੀ ਸੁਬਾਹ ਦੀਦੀ ਨੇ ਦੱਸਿਆ ਸੀ, ਪ੍ਰਵੀਨ ਨੇ, ਕਿਉਂਕਿ ਨਾ ਉਹ ਜਦੋਂ ਸੁਬਾਹ ਡਿਊਟੀ ਤੇ ਆਉਂਦੇ ਸੀਗੇ ਤੇ ਉਦੋਂ ਉਹ ਨਾ ਅੱਡੇ 'ਚ ਬੈਠੇ ਸੀ ਬੱਸ 'ਤੇ ਚੜ੍ਹਨ ਵਾਸਤੇ, ਤੇ ਅੱਡੇ 'ਚ ਜਿਹੜੇ ਪੱਖੇ ਲੱਗੇ ਹੁੰਦੇ ਆ ਉਹ ਪੱਖਾ ਡਿੱਗ ਪਿਆ। ਬਾਕੀ ਹਜੇ ਮੈਨੂੰ ਜ਼ਿਆਦਾ ਪਤਾ ਨਹੀਂ ਵੀ, ਮੈਨੂੰ ਇੰਨਾ ਕੀ ਪਤਾ ਵੀ ਪੱਖਾ ਡਿੱਗ ਪਿਆ ਤੇ ਉਹ ਪੱਖਾ ਉਹਨਾਂ ਦੇ ਮਤਲਬ ਕੰਨ 'ਤੇ ਵੱਜ ਵੁੱਜ ਗਿਆ ਤੇ ਉਹਦਾ ਕਰਕੇ ਵੀ ਉਹਦੇ ਸੱਟ ਲੱਗ ਗਈ ਪੱਖੇ ਡਿੱਗਣ ਕਾਰਨ। ਤੇ ਹਜੇ ਮੈਂ ਉਹਨਾਂ ਦਾ ਪਤਾ ਵੀ ਲੈਣਾ ਗਾ, ਫੋਨ ਨਹੀਂ ਕੀਤਾ ਮੈਂ। ਤੇ ਦਿਨੇ ਮੈਂ ਅੱਜ ਕੰਮ 'ਚ ਲੱਗੀ ਵੀ ਸੀਗੀ, ਭੁੱਲ ਗਈ, ਕਿਉਂਕਿ ਕਰਨਾ ਵੀ ਨਹੀਂ ਆਉਂਦੀ ਮੈਂ ਉਹਨੂੰ ਵੀ ਚਲੋ ਜੇ ਮੈਂ ਉਹਨੂੰ ਭੇਜਤਾ ਵੀ ਤੂੰ ਆਪਦੀ ਭੈਣ ਦਾ ਪਤਾ ਲਿਆ ਚਲੋ, ਤੇ ਪਰ ਉਹਨੂੰ ਆ ਜਾਣਾ ਚਾਹੀਦਾ ਸੀ, ਉਹ ਆਈ ਨਹੀਂ ਗੀ। ਤੇ ਹੁਣ ਮੈਂ ਕੀ ਕਰਾਂ, ਚੱਲ ਦੇਖਦੇ ਹਾਂ, ਕੋਈ ਹੋਰ ਬੁੜੀ ਭਾਲਦੀ ਹਾਂ ਮੈਂ ਕੰਮ ਨੂੰ, ਤੇ ਜੇ ਆ ਗਈ ਤਾਂ ਠੀਕ ਆ। ਤੇ ਅੱਜ ਮੈਂ ਮਤਲਬ ਵੀ ਬਰਾਂਡੇ 'ਚ ਪੋਚਾ ਨਹੀਂ ਲਾਇਆ, ਰਸੋਈ 'ਚ, ਤੇ ਪਿਛਲਾ ਕਮਰਾ ਸਾਫ਼ ਕੀਤਾ ਤੇ ਸਾਡੇ ਵਾਲਾ ਕਮਰਾ ਸਾਫ਼ ਕੀਤਾ। ਬਾਕੀ ਤਾਂ ਸਾਫ਼ ਹੀ ਹੁੰਦੇ ਹੈਗੇ, ਇੰਨਾ ਗੰਦਾ ਨਹੀਂ ਹੁੰਦਾ ਗਾ, ਪਰ ਫਿਰ ਵੀ ਮੈਨੂੰ ਆਦਤ ਬਣੀ ਵੀ। ਅੱਜ ਦੇਖੋ ਤੁਸੀਂ ਕਿੰਨਾ ਮੈਂ ਗੰਦ ਕੱਢਿਆ ਗਾ। ਆਹ ਨਾ ਲੂੰ ਜੇ ਪਤਾ ਨਹੀਂ ਕਿੱਥੋਂ ਆਉਂਦੇ ਹੈਗੇ ਤੇ ਉਹ ਸਾਰੇ ਐਂ ਬੁਰਾ ਹਾਲ ਹੋਇਆ ਪਿਆ ਸੀ। ਤੇ ਚਲੋ ਨਾਲੇ ਕਾਂਤਾ ਦੀਦੀ ਦਾ ਵੀ ਪਤਾ ਲਊਂਗੀ ਮੈਂ, ਫੋਨ ਕਰੂੰਗੀ ਫ੍ਰੀ ਹੋ ਕੇ ਹੁਣ। ਤੇ ਬਹੁਤ ਚੰਗੇ ਸੁਭਾਅ ਦੇ ਆ ਦੀਦੀ। ਉਹ ਮੇਰੀ ਵੀਡੀਓ, ਜਿਹੜੀ ਵੀ ਵੀਡੀਓ ਲੌਂਗ ਹੁੰਦੀ ਹੈਗੀ, ਹਰ ਇੱਕ ਨੂੰ ਲਾਈਕ ਕਮੈਂਟ ਕਰਦੇ ਹੈਗੇ। ਮੈਂ ਤਾਂ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦੀ। ਅਮਨ ਵੀ ਕਰਦੀ ਹੈਗੀ, ਬੇਅੰਤ ਵੀ ਕਰਦੀ ਹੈਗੀ ਅਤੇ ਮੇਰੀ ਸਹੇਲੀ ਸੰਦੀਪ ਵੀ ਮੈਨੂੰ ਕਮੈਂਟ ਕਰਦੀ ਹੈਗੀ ਅਤੇ ਉਹਦਾ ਵੀ ਬਹੁਤ ਧੰਨਵਾਦ। ਹੋਰ ਵੀ ਇੱਕ ਦੋ ਮੇਰੇ ਭੈਣ ਭਰਾ ਜਿਹੜੇ ਵੀ ਲਾਈਕ ਕਰ ਦਿੰਦੇ ਆ, ਕਮੈਂਟ ਘੱਟ ਕਰਦੇ ਹੈਗੇ, ਅਤੇ ਚਲੋ ਆਪਾਂ ਜਿਹੜੇ ਕਮੈਂਟ ਨਹੀਂ ਕਰਦੇ ਉਹਨਾਂ ਦੇ ਵੀ ਧੰਨਵਾਦ ਕਰਦੇ ਹਾਂ। ਅਤੇ ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ, ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ, ਅਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ।